ਰੱਡ।
ਰੱਡ।
ਇਹ ਇੱਕ ਛੰਦ ਦੀ ਚਾਲ ਹੈ। ਸਾਰੇ ਵਿਦਵਾਨ ਇਸ ਗੱਲ ਨੂੰ ਮੰਨਦੇ ਨੇ ਕਿ ਰੱਡ ਵੀ ਇੱਕ ਛੰਦ ਦੀ ਚਾਲ ਹੈ। ਜੋ ਨਾਮ ਰਸੀਏ ਬ੍ਰਹਮ ਗਿਆਨੀ ਮਹਾਂਪੁਰਖਾਂ ਦਾ ਅਨੁਭਵ ਹੈ, ਉਸ ਅਨੁਭਵ ਦੇ ਦੁਆਰਾ ਇਹ ਵੀ ਸੀਨਾ ਬਸੀਨਾ ਸਤਿਗੁਰੂ ਜੀ ਦੇ ਵੇਲੇ ਤੋਂ ਵਿੱਦਿਆ ਚੱਲੀ ਆ ਰਹੀ ਹੈ ਕਿ ਜਦੋਂ ਇਹਨਾਂ 17 ਭੱਟਾਂ ਨੇ ਸਤਿਗੁਰੂ ਮਹਾਰਾਜ ਜੀ ਦੀ ਉਪਮਾ ਉਚਾਰਨ ਕੀਤੀ ਹੈ, ਤਾਂ ਬ੍ਰਹਮਾ ਜੀ ਦੇ ਪੁੱਤਰ ਨਾਰਦ ਦੇ ਮਨ ਅੰਦਰ ਵੀ ਚਾਉ ਪੈਦਾ ਹੋਇਆ। ਉਹ ਵੀ ਰੂਪ ਧਾਰਨ ਕਰਕੇ ਗੁਰੂ ਕੀ ਉਸਤਤ ਕਰਨ ਵਾਸਤੇ ਆਇਆ ਤੇ ਉਸ ਨੇ ਆਪਣਾ ਨਾਮ ਰੱਡ ਰਖਾਇਆ ਸੀ। ਇਉਂ ਭੱਟ ਦਾ ਨਾਮ ਵੀ ਹੈ ਔਰ ਸਮੁੱਚਿਆਂ ਵਿਦਵਾਨਾਂ ਦੀ ਮੱਤ ਮੁਤਾਬਕ ਰੱਡ ਛੰਦ ਦੀ ਚਾਲ ਦਾ ਨਾਮ ਹੈ।
ਰੱਡ। ਜਿਸ ਹੈ ਧਾਰਿਆਉ ਧਰਤ ਅਰ ਵਿਓਮ, ਅਰ ਪਵਨ ਤੇ ਨੀਰ ਸਰ, ਅਵਰ ਅਨਲ ਅਨਾਦ ਕੀਆਉ।
ਵਿਸ਼ਰਾਮ ਆਪ ਜੀ ਨੇ ਸਮਝ ਲਏ ਹੋਣਗੇ ਜਿਵੇਂ ਗੁਰਮੁਖਾਂ ਪਾਠ ਕੀਤਾ ਹੈ। ਜਿਸ ਹੈ ਧਾਰਿਓ ਧਰਤ ਅਰ ਵਿਓਮ, ਇਥੇ ਯਮਕ ਹੈ, ਅਰ ਪਵਨ ਤੇ ਨੀਰ ਸਰ, ਇਥੇ ਵਿਸ਼ਰਾਮ ਹੈ।
ਸਸ ਰਿਖ ਨਿਸ ਸੂਰ ਦਿਨ ਸੈਲ, ਤਰੂ ਫਲ ਫੁੱਲ ਦੀਆਉ। ਸੁਰ ਨਰ ਸਪਤ ਸਮੁੰਦਰ ਕੇ ਧਾਰਿਓ ਤ੍ਰਿਭਵਨ ਜਾਸ। ਸੋਈ ਏਕ ਨਾਮ ਹਰ ਨਾਮ ਸਤ, ਪਾਇਓ ਗੁਰ ਅਮਰ ਪ੍ਰਗਾਸ। ਕਚਹੁ ਕੰਚਨ ਭਇਆਓ, ਸ਼ਬਦ ਗੁਰ ਸ਼ਰਵਣਹਿ ਸੁਣਿਓ। ਬਿਖ ਤੇ ਅੰਮ੍ਰਿਤ ਹੋਇਆਓ, ਨਾਮ ਸਤਿਗੁਰ ਮੁਖ ਭਣਿਆਓ। ਲੋਹਾਉ ਹੋਇਆਓ ਲਾਲ, ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ। ਗਿਆਨ ਗੁਰ ਕਹਿਆਉ ਵਿਚਾਰੈ। ਕਾਠਹੁ ਸ੍ਰੀ ਖੰਡ ਸਤਿਗੁਰ ਕੀਆਓ, ਦੁਖ ਦਰਿਦਰ ਤਿਨ ਕੇ ਗਏ। ਸਤਿਗੁਰੂ ਚਰਨ ਜਿਨ ਪਰਸਿਆ, ਸੇ ਪਸ ਪਰੇਤ ਸੁਰ ਨਰ ਭਏ। ਜਾਮ ਗੁਰੂ ਹੋਏ ਵੱਲ, ਧਨਹਿ ਕਿਆ ਗਾਰਵ ਦੀਜੈ। ਜਾਮ ਗੁਰੂ ਹੋਏ ਵੱਲ, ਲਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਵੱਲ, ਗਿਆਨ ਅਰ ਧਿਆਨ ਅਨਨ ਪਰ। ਜਾਮ ਗੁਰੂ ਹੋਏ ਵੱਲ, ਸ਼ਬਦ ਸਾਖੀ ਸੋ ਸੱਚਾ ਹੈ ਘਰ। ਜੋ ਗੁਰੂ ਗੁਰੂ ਅਹਨਿਸ ਜਪੈ, ਦਾਸ ਭਟ ਬੇਨਤ ਕਹੈ। ਜੋ ਗੁਰੂ ਨਾਮ ਰਿਦ ਮਹਿ ਧਰੈ, ਸੋ ਜਨਮ ਮਰਨ ਦੁਹ ਥੇ ਰਹੈ।
ਹਾਂਜੀ, ਦੋਹ ਥੇ ਰਹੈ, ਦੁਹੱਥੇ ਨਹੀਂ ਬੋਲਣਾ, ਦੋਹ ਥੇ ਦੋਵਾਂ ਤੋਂ ਹੀ, ਜਨਮ ਤੇ ਮਰਨ ਦੋਹਾਂ ਤੋਂ ਰਹਿਤ ਹੋ ਜਾਂਦਾ ਹੈ, ਇਸ ਲਈ ਦੋਹ ਥੇ ਰਹੈ ਇਉਂ ਪਾਠ ਕਰਨਾ ਹੈ ਜੀ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸਪੁੰਨ, ਅਘਨ ਕਟਹਿ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰਹੁ, ਗੁਰੂ ਸਤ ਕਵ ਨਲ ਕਹੈ। ਜਿਨ ਗੁਰੂ ਨ ਦੇਖਿਆਉ ਨਹੁ ਕੀਆਉ, ਤੇ ਅਕਯਥ ਸੰਸਾਰ ਮਹਿ।
ਗੁਰ ਨੈਣ ਬੈਣ ਗੁਰ ਗੁਰ ਕਰਹੁ। ਇੱਥੇ ਯਈਆ ਸਿਰਫ ਅੱਖਰਾਂ ਦੇ ਉੱਪਰ ਦੁਲਾਵਾਂ ਦੀ ਆਵਾਜ਼ ਦੇਵੇਗਾ। ਨੈਣ ਬੈਣ ਇਉਂ ਉਚਾਰਨ ਕਰਨਾ ਹੈ, ਨੈਣ ਬੈਣ ਨਹੀਂ ਕਰਨਾ ਜਾਂ ਨੈਣ ਬੈਣ ਨਹੀਂ ਕਰਨਾ। ਗੁਰ ਨੈਣ ਬੈਣ ਗੁਰ ਗੁਰ ਕਰਹੁ, ਗੁਰੂ ਸਤ ਕਵ ਨਲ ਕਹੈ, ਜਿਨ ਗੁਰੂ ਨਾ ਦੇਖਿਓ ਨਹੁ ਕੀਆਓ, ਤੇ ਅਕਯਥ ਸੰਸਾਰ ਮਹਿ।
ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਾਰਨ ਤਰਨ ਸਮਥ ਕਲ ਜੁਗ, ਸੁਨਤ ਸਮਾਧ ਸ਼ਬਦ ਜਿਸ ਕੇਰੇ।
ਤਾਰਨ ਤਰਨ ਸਮੱਥ ਕਲਯੁਗ। ਕਈਆਂ ਸਰੂਪਾਂ ਵਿੱਚ ਸਮਰੱਥ ਪਾਠ ਵੀ ਹੁੰਦਾ ਹੈ, ਮੰਮੇ ਦੇ ਚਰਨ ਵਿੱਚ ਅੱਧਾ ਰਾਰਾ ਲਾ ਕੇ, ਪਰ ਜੋ ਸ਼ੁੱਧ ਸਰੂਪ ਜ਼ਿਆਦਾ ਨਿਸ਼ਚੇਵਾਚਕ ਹੈ ਸੋ ਇਸੇ ਤਰ੍ਹਾਂ ਹੈ, ਤਾਰਨ ਤਰਨ ਸਮੱਥ ਕਲਯੁਗ, ਅਰਥ ਉਹੀ ਹੈ।
ਤਾਰਨ ਤਰਨ ਸਮਥ ਕਲ ਜੁਗ, ਸੁਨਤ ਸਮਾਧ ਸ਼ਬਦ ਜਿਸ ਕੇਰੇ। ਹੁਣ ਦੁਖਨ ਨਾਸ ਸੁਖਦਾਇਕ ਸੂਰਾ, ਜੋ ਧਰਤ ਧਿਆਨ ਬਸਤ ਤਿਹ ਨੇਰੇ। ਪੂਰਾ ਪੁਰਖ ਹਿਰਦੈ ਹਰ ਸਿਮਰਤ, ਮੁਖ ਦੇਖਤ ਅਘ ਜਾਹਿ ਪਰੇਰੇ। ਜਾਉ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਗੁਰੂ ਮੁਖ ਦੇਖ ਗਰੂ ਸੁਖ ਪਾਇਆਓ।
ਲਗਾ ਮਾਤਰਾ ਦਾ ਇੱਥੇ ਖਾਸ ਖਿਆਲ ਰੱਖਣਾ ਜੀ। ਗੁਰੂ ਮੁਖ ਦੇਖ ਗਰੂ ਸੁਖ ਪਾਇਓ, ਗੁਰੂ ਸੁਖ ਪਾਇਓ ਨਹੀਂ ਇੱਥੇ ਬੋਲਣਾ, ਕਦੇ ਵੀ ਨਹੀਂ। ਗੁਰੂ ਮੁਖ ਦੇਖ, ਸਤਿਗੁਰੂ ਜੀ ਦਾ ਮੁਖਾਰ ਬਿੰਦ ਤੱਕ ਕੇ ਗਰੂ ਸੁਖ ਪਾਇਓ, ਭਾਰੀ ਸੁਖ ਪ੍ਰਾਪਤ ਕੀਤਾ। ਗਰੂ ਤੋਂ ਭਾਵ ਹੈ ਭਾਰੀ, ਬਹੁਤ ਜ਼ਿਆਦਾ, ਅਤਿਅੰਤ ਆਨੰਦ, ਬਹੁਤੇ ਸੁਖ ਦੀ ਪ੍ਰਾਪਤੀ ਹੋਈ ਸਤਿਗੁਰਾਂ ਦਾ ਮੁਖ ਤੱਕ ਕੇ। ਇਸ ਲਈ ਗਰੂ ਬੋਲਣਾ ਹੈ, ਗੁਰੂ ਨਹੀਂ। ਗੁਰੂ ਮੁਖ ਦੇਖ ਗਰੂ ਸੁਖ ਪਾਇਓ।
ਗੁਰੂ ਮੁਖ ਦੇਖ ਗਰੂ ਸੁਖ ਪਾਇਆਓ। ਹੁਤੀ ਜੋ ਪਿਆਸ ਪਿਊਸ ਪਿਵਨ ਕੀ, ਬੰਛਤ ਸਿੱਧ ਕਉ ਬਿਧ ਮਿਲਾਇਆਓ। ਪੂਰਨ ਭੋ ਮਨ ਠੌਰ ਬਸੋ, ਰਸ ਬਾਸਨ ਸਿਉ ਜੋ ਦਹੰ ਦਿਸ ਧਾਇਆਓ। ਗੋਬਿੰਦਵਾਲ ਗੋਬਿੰਦਪੁਰੀ ਸਮ, ਜਲਨ ਤੀਰ ਬਿਪਾਸ ਬਨਾਇਆਓ। ਗਇਓ ਦੁਖ ਦੂਰ ਬਰਖਨ ਕੋ, ਸੋ ਗੁਰੂ ਮੁਖ ਦੇਖ ਗਰੂ ਸੁਖ ਪਾਇਆਓ। ਸਮਰੱਥ ਗੁਰੂ ਸਿਰ ਹੱਥ ਧਰਿਆਓ।
ਇਸ ਵਿਸ਼ਰਾਮ ਦਾ ਖਾਸ ਖਿਆਲ ਰੱਖਣਾ, ਕਿਤੇ ਵਿਸ਼ਰਾਮ ਗਲਤ ਲਾ ਕੇ ਆਪਾਂ ਅਰਥ ਹੀ ਉਲਟ ਨਾ ਕਰ ਦੇਵੀਏ। ਸਮਰੱਥ ਗੁਰੂ ਸਿਰ ਹੱਥ ਧਰਿਆਓ। ਸਰਬ ਕਲਾ ਸਮਰੱਥ ਸਤਿਗੁਰਾਂ ਨੇ ਕਿਰਪਾ ਕਰਕੇ ਸਿਰ ਦੇ ਉੱਪਰ ਹੱਥ ਰੱਖਿਆ। ਤੇ ਜੇ ਆਪਾਂ ਸਿੱਧਾ ਹੀ ਬੋਲ ਦੇਵਾਂਗੇ ਕਿ ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਦੇ ਸਿਰ ਤੇ ਹੱਥ ਰੱਖਣ ਵਾਲਾ ਭਾਈ ਹੋਰ ਕੌਣ ਹੋ ਸਕਦਾ ਹੈ? ਕਿਸੇ ਦੀ ਹਿੰਮਤ ਹੀ ਨਹੀਂ, ਕਿਸੇ ਦੀ ਮਜ਼ਾਲ ਹੀ ਨਹੀਂ, ਕਿਸੇ ਦੀ ਸਮਰੱਥਾ ਹੀ ਨਹੀਂ। ਇਸ ਲਈ ਇਹ ਵਿਸ਼ਰਾਮ ਇੱਥੇ ਅਤਿਅੰਤ ਜ਼ਰੂਰੀ ਹੈ। ਸਮਰੱਥ ਗੁਰੂ ਸਿਰ ਹੱਥ ਧਰਿਆਓ।
ਸਮਰੱਥ ਗੁਰੂ ਸਿਰ ਹੱਥ ਧਰਿਆਓ, ਗੁਰ ਕੀਨੀ ਕਿਰਪਾ ਹਰ ਨਾਮ ਦੀਆਓ। ਜਿਸ ਦੇਖ ਚਰਨ ਅਘਨ ਹਰਿਆਓ, ਨਿਸਬਾਸੁਰ ਏਕ ਸਮਾਨ ਧਿਆਨ। ਸੋ ਨਾਮ ਸੁਨੇ ਸੁਤ ਭਾਨ ਡਰਿਆਓ। ਭਨ ਦਾਸ ਸੋ ਆਸ ਜਗਤਰ ਗੁਰੂ ਕੀ, ਪਾਰਸ ਭੇਟ ਪਰਸ ਕਰ ਆਓ। ਰਾਮਦਾਸ ਗੁਰੂ ਹਰ ਸਤ ਕੀਆਓ, ਸਮਰੱਥ ਗੁਰੂ ਸਿਰ ਹੱਥ ਧਰਿਆਓ।
ਸਾਧ ਸੰਗਤ ਜੀ, ਭੱਟ ਦੱਸ ਰਹੇ ਨੇ ਕਿ ਸੋ ਨਾਮ ਸੁਨੇ ਸੁਤ ਭਾਨ ਡਰਿਆਓ। ਡਰਿਆਓ ਰਾਰੇ ਦੇ ਹੇਠਾਂ ਜਈਆ ਹੋਣ ਕਰਕੇ, ਹਰਿਆਓ, ਡਰਿਆਓ, ਕਰਿਆਓ, ਧਰਿਆਓ, ਇਹ ਸਾਰੇ ਉਚਾਰਨ ਇਸੇ ਤਰ੍ਹਾਂ ਆ ਰਹੇ ਨੇ। ਨਾਮ ਸੁਣ ਕੇ ਸਤਿਗੁਰੂ ਰਾਮਦਾਸ ਜੀ ਦਾ ਸੁਤ ਭਾਨ ਡਰਿਆਓ। ਭਾਨ ਕਹਿੰਦੇ ਨੇ ਸੂਰਜ ਨੂੰ, ਸੁਤ ਕਹਿੰਦੇ ਪੁੱਤਰ ਨੂੰ। ਸੂਰਜ ਦਾ ਪੁੱਤਰ ਵੀ ਡਰ ਜਾਂਦਾ ਹੈ। ਸੋ ਕੌਣ ਹੈ? ਧਰਮ ਰਾਜਾ। ਸੂਰਜ ਦਾ ਪੁੱਤਰ ਧਰਮਰਾਜ ਕਿਹਾ ਜਾਂਦਾ ਹੈ। ਸਤਿਗੁਰੂ ਰਾਮਦਾਸ ਜੀ ਦਾ ਨਾਮ ਸੁਣ ਕੇ ਧਰਮ ਰਾਜਾ ਵੀ ਡਰਦਾ ਹੈ।
ਅਬ ਰਾਖਹੁ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ। ਹਰਨਾਖਸ ਫਾਰੇ ਕਰ ਆਜ, ਹੁਣ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ। ਛੀਨਤ ਬਸਤਰ ਦੀਨ ਬਹੁ ਸਾਜ, ਸੁਦਾਮਾ ਅਪਦਾ ਤੇ ਰਾਖਿਆ।
ਗਨਕਾ ਪੜਤ ਪੂਰੇ ਤਿਹ ਕਾਜ। ਸ੍ਰੀ ਸਤਿਗੁਰ ਸੁਪ੍ਰਸੰਨ ਕਲਜੁਗ ਹੋਏ, ਰਾਖਹੁ ਦਾਸ ਭਾਟ ਕੀ ਲਾਜ।
ਗਨਕਾ ਪੜਤ ਪੂਰੇ ਤਿਹ ਕਾਜ। ਪੜਤ, ਪੜ੍ਹ ਕੇ ਪ੍ਰਮਾਤਮਾ ਦਾ ਨਾਮ ਗਨਕਾ, ਪੂਰੇ ਤਿਹ ਕਾਜ, ਪੂਰੇ ਨਹੀਂ ਬੋਲਣਾ ਕਿ ਪੂਰੇ ਤਿਹ ਕਾਜ, ਭਾਵੇਂ ਅਰਥ ਉਥੋਂ ਵੀ ਸਪਸ਼ਟ ਹੋ ਜਾਂਦਾ ਹੈ। ਪੂਰੇ ਤਿਹ ਕਾਜ ਤੋਂ ਭਾਵ ਉਹਦੇ ਕਾਰਜ ਪੂਰਨ ਕੀਤੇ, ਸੰਪੂਰਨ ਕਰ ਦਿੱਤੇ। ਹਾਂਜੀ।
ਝੁਲਨਾ।
ਝੋਲਣਾ ਛੰਦ ਦਾ ਨਾਮ ਹੈ। ਅਸਲ ਵਿੱਚ ਝੂਲਣਾ ਛੰਦ ਹੋਇਆ ਕਰਦਾ ਹੈ, ਝੱਜੇ ਨੂੰ ਦੁਲੈਂਕੜ ਲਾ ਕੇ ਝੂਲਣਾ ਛੰਦ। ਛੰਦਾਬੰਦੀ ਵਿੱਚ ਇਹ ਇੱਕ ਛੰਦ ਹੈ ਔਰ ਭੱਟਾਂ ਨੇ ਆਪਣੀ ਭੱਟ ਭਾਸ਼ਾ ਵਿੱਚ ਉਸ ਝੂਲਣਾ ਨੂੰ ਝੋਲਣਾ ਕਹਿ ਕੇ ਉਚਾਰਨ ਕੀਤਾ ਹੈ।